ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਈ? ਆਸ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਹੋਵੋਗੇ। ਤੇ ਆ ਜੁਗਨੀ ਦੇ ਬਈ ਆਪਾਂ ਆਪਰੇਸ਼ਨ ਕਰਾਇਆ ਸੀ ਬੱਚਿਆਂ ਵਾਲਾ, ਤੇ ਇਹਦੇ ਪਸ ਪੈ ਗਈ ਸੀ, ਹਾਂ, ਉਹਦਾ ਟ੍ਰੀਟਮੈਂਟ ਚੱਲੀ ਜਾਂਦਾ। ਇਸ ਬੱਚੇ ਦੇ ਕੀੜੇ ਬਹੁਤ ਜ਼ਿਆਦਾ ਪਏ ਵੇ ਆ ਤੇ ਇਹਦੀ ਬੱਚੇ ਦੀ ਪੂਛ ਵੱਢੀ ਹੈ। ਤੇ ਉਹ ਚਲੋ ਆਪਣੇ ਛੋਟਾ ਹੁੰਦਾ ਬੱਚਾ ਆਪਣੇ ਕੋਲੇ ਆਇਆ ਸੀਗਾ, ਉਹਨੂੰ ਆਪਾਂ ਕਿਤੇ ਛੱਡ ਕੇ ਨਹੀਂ ਆਉਣ ਨੂੰ ਜੀ ਕਰਦਾ ਮੇਰਾ, ਤੇ ਮੇਰੇ ਕੋਲ ਹੀ ਆ। ਬਾਕੀ ਹਜੇ ਆਉਂਦੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ। ਬਾਹਰ ਘੁੰਮਣ ਗਏ ਆ ਨਿਆਣੇ ਹਜੇ ਸਾਰੇ। ਆਹ ਦੇਖੋ ਜੀ, ਪਏ ਆ, ਸੁੱਤੇ ਪਏ ਆ ਟੌਰ ਨਾਲ, ਪੱਖਾ ਚੱਲੀ ਜਾਂਦਾ, ਸਾਰੇ ਸੁੱਤੇ ਪਏ ਆ, ਪੂਰੀ ਗੂੜ੍ਹੀਆਂ ਨੀਂਦਾਂ 'ਚ ਪਏ ਆ। ਤਾਂ ਪੱਖਾ ਚੱਲੀ ਜਾਂਦਾ ਪੂਰੀ ਸਪੀਡ ਤੇ। ਦੇਖੋ, ਸਕੂਨ ਮਿਲਦਾ ਬਈ ਇਹਨਾਂ ਦੀ ਮਦਦ ਕਰਕੇ, ਇਹਨਾਂ ਦਾ ਢਿੱਡ ਭਰ ਕੇ ਚੰਗਾ ਲੱਗਦਾ।
ਆਪਾਂ ਇਹਦੇ 5, 5.5 ਫੁੱਟ ਲਾ ਲਾਂਗੇ ਸ਼ਾਮ ਨੂੰ, ਠੀਕ ਹੈ? ਠੀਕ ਹੈ। ਤੁਸੀਂ ਲੈ ਲਓ, ਲੈ ਲਓ। ਕੰਮ ਕਰਕੇ। ਜੁਗਨੀ ਤੇ ਹੁਣ ਆਪਾਂ ਬਸ ਕਰਕੇ ਹੁਣ ਬਾਅਦ ਚ ਗੋਲੀਆਂ ਲਿਆ ਕੇ ਦੇ ਦੇਣੀਆਂ।
ਠੀਕ ਹੈ, ਗੋਲੀਆਂ ਤੁਹਾਨੂੰ ਦਵਾਈ ਦਵੂਈ ਸਾਨੂੰ ਨਾ ਲਿਖ ਕੇ ਦੇ ਯਾਰ ਅਸੀਂ, ਕਿਉਂਕਿ ਅਸੀਂ ਇਹ ਵੀਡੀਓ ਪਾ ਦੇਣੀ ਹੈ ਦਵਾਈ ਦਾ ਵੀ ਆਹ ਦਵਾਈਆਂ ਤੁਹਾਨੂੰ ਚਾਹੀਦੀਆਂ ਹੁੰਦੀਆਂ।
ਬਸ ਠੀਕ ਆ।
ਜਿਹੜੀਆਂ ਆਪਾਂ ਨੂੰ ਮੇਨ ਮੇਨ ਚਾਹੀਦੀਆਂ, ਕੋਈ ਉਹ ਜਿਹੀ ਗੱਲ ਆਪਾਂ ਫੜ ਲਿਆਵਾਂ ਕਰਾਂਗੇ, ਹਨਾ ਵੀ। ਤੁਹਾਨੂੰ ਜਿਹੜੀ ਕੋਈ ਮੇਨ ਦਵਾਈ।
ਗੋਲੀਆਂ ਤਾਂ ਬਾਬੇ ਹੁਣ ਹੋਣਗੀਆਂ ਇਹਦੀਆਂ ਹੁਣ।
ਚਮੜੀ 'ਚ ਹੀ ਮਦਕਣਾ ਲਾ ਦੀ ਫਿਰ ਕਿ ਪੱਟ ਚਲਾਣਾ?
ਇੱਕ ਚਮੜੀ ਚ ਲਾਵਾਂਗੇ। ਜਿਹੜਾ ਤਾਕਤ ਵਾਲਾ ਉਹ ਚਮੜੀ ਚ ਲਾਵਾਂਗੇ, ਉਹ ਵੀ ਲੰਮੇ ਟਾਈਮ ਤੇ ਕਰੀਏ।
ਤੂੰ ਟਿਕ ਜਾ, ਤੂੰ ਟਿਕ ਜਾ, ਵੇਖ ਕਿਵੇਂ ਮੂੰਹ।
ਪਤਾ ਕੀ ਆ ਬਾਈ, ਜਦੋਂ ਆਪਾਂ ਮੈਡੀਕਲ ਤੋਂ ਲਿਆ ਕੇ ਟੀਕੇ ਲਾਉਣੇ ਪੈ ਜਾਂਦੇ ਆ ਨਾ, ਉਦੋਂ ਆਪਾਂ ਐਂਟੀਬਾਇਓਟਿਕ ਜਾਂ ਸਾਰੀ ਦਵਾਈ ਵਧੀਆ ਲੈਂਦੇ ਨੇ, ਉਦੋਂ ਥੋੜ੍ਹਾ ਜਿਹਾ ਖਰਚਾ ਵੱਧ ਆ ਜਾਂਦਾ। ਜਦੋਂ ਤੁਹਾਨੂੰ ਪਤਾ ਆਪਾਂ ਕੋਲੋਂ ਲਾਉਣਾ, ਉਦੋਂ ਤਾਂ ਆਪਦਾ ਹੀ ਹੁੰਦਾ, ਚਲੋ ਜਿਵੇਂ ਮਰਜ਼ੀ ਕਰ ਲੇ ਬੰਦਾ, ਹਨਾ।
ਸਹੀ ਗੱਲ ਹੈ।
ਤਾਂ ਕਰਕੇ ਮੈਨੂੰ ਵੀ ਥੋੜ੍ਹਾ ਮਹਿਸੂਸ ਜਿਹਾ ਹੋਇਆ ਸੀ ਕੱਲ੍ਹ ਜਦੋਂ ਕਿਹਾ ਯਾਰ ਬੜੇ ਘੱਟ ਲਿਆ ਕਰ, ਮੈਂ ਕਿਹਾ ਯਾਰ ਬਾਈ ਨੂੰ।